ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਪਰੰਪਰਾਵਾਂ ਦੇ ਵਿੱਚ ਸਰਵੋਤਮ ਸਨਮਾਨਿਤ ਤੇ ਸਤਿਕਾਰਤ ਅਸਥਾਨ ਤੇ ਪਦਵੀਆਂ ਤਖਤ ਸਾਹਿਬਾਨ ਸ੍ਰੀ ਅਕਾਲ ਤਖਤ ਸਾਹਿਬ, ਉਸ ਦੇ ਨਾਲ ਸਿੱਖਾਂ ਦੀ ਵੱਡੀ ਜਮਾਤ ਚੁਣੀ ਹੋਈ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜੀ ਸਿੱਖਾਂ ਦੇ ਗੁਰਦੁਆਰਾ ਸਾਹਿਬ ਦੇ ਪ੍ਰਬੰਧ ਅਤੇ ਗੁਰੂ ਦੇ ਸਿਧਾਂਤ ਦਾ ਪ੍ਰਚਾਰ ਕਰਨ ਦਾ ਵੱਡੀ ਜ਼ਿੰਮੇਵਾਰੀ ਤੇ ਸਿੱਖਾਂ ਤੇ ਆਉਂਦੀ ਕੋਈ ਵੀ ਮੁਸ਼ਕਲ ਜਿਹੜੀ ਆ, ਕੋਈ ਵੀ ਹਮਲਾ ਵਾ, ਉਸ ਨੂੰ ਟਕਰਾਉਂਦੀ ਆ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ। ਉਹ ਪਿਛਲੇ ਸਮੇਂ ਵਿੱਚ ਕੁਝ ਐਸੀਆਂ ਘਟਨਾਵਾਂ ਵਾਪਰੀਆਂ ਜਿਸ ਦੇ ਨਾਲ ਸਿੱਖ ਆਵਾਮ ਦੇ ਅੰਦਰ ਕਾਫੀ ਦਿਲ ਤੇ ਰੋਸ ਵੀ ਆ ਤੇ ਠੋਸ ਵੀ ਆ। ਸੋ ਉਹਦੇ ਕੋਈ ਵੀ ਕਾਰਨ ਹੋ ਸਕਦੇ ਨੇ, ਪਰ ਅੱਜ ਜਦੋਂ ਹਰਜਿੰਦਰ ਸਿੰਘ ਧਾਮੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਇਸ ਗੱਲ ਦਾ ਜ਼ਿਕਰ ਕੀਤਾ ਤੇ ਸਾਨੂੰ ਇਸ ਗੱਲ ਲਈ ਮਹਿਸੂਸ ਹੋਇਆ ਕਿ ਇਸ ਪੰਥ ਦੇ ਅੰਦਰ ਉੱਠਣ ਵਾਲੇ, ਚਾਹੇ ਪਹਿਲਾਂ ਉੱਠੇ ਤੇ ਚਾਹੇ ਅੱਜ ਉੱਠ ਰਹੇ ਨੇ, ਉਹਨਾਂ ਮਸਲਿਆਂ ਦਾ ਅਖੀਰ ਇਹੋ ਹੀ ਹੱਲ ਹੈ, ਕਿਉਂਕਿ ਪੰਥ ਜਿਹੜਾ ਵਾ ਇਹ ਸਮੁੱਚੀਆਂ ਜਥੇਬੰਦੀਆਂ ਸੰਪਰਦਾਵਾਂ ਦੀ ਇੱਕ ਇਕੱਤਰਤਾ ਦੇ ਨਾਲ ਹੀ ਸਮੁੱਚਾ ਪੰਥ ਬਣਦਾ। ਜਦੋਂ ਕਿ ਇਹ ਗੱਲ ਠੀਕ ਹੈ ਕਿ ਅਧਿਕਾਰਤ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਉਹਦੀ ਅੰਤਰ ਕਮੇਟੀ ਨੂੰ ਵੱਡੇ ਅਧਿਕਾਰ ਨੇ, ਪਰ ਇਹ ਕਿਤੇ ਵੀ ਅਸੀਂ ਨਹੀਂ ਕਹਿ ਸਕਦੇ ਕਿ ਜਥੇਦਾਰ ਸਾਹਿਬ ਕਿਸੇ ਸੰਸਥਾ ਦੇ ਮੁਲਾਜ਼ਮ ਨੇ। ਜਥੇਦਾਰ ਸਾਹਿਬ ਸਾਡੇ ਲਈ ਸਤਿਕਾਰਯੋਗ ਨੇ, ਜਿਨ੍ਹਾਂ ਦੀ ਯੋਗ ਅਗਵਾਈ ਵਿੱਚ ਅਸੀਂ ਪੰਥ ਦੀ ਚੜ੍ਹਦੀ ਕਲਾ ਤੇ ਏਕੇ ਦੀ ਅਸੀਂ ਗੱਲ ਕਰਨੀ ਹੈ। ਸੋ ਜੋ ਹੁਣ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਰਜਿੰਦਰ ਸਿੰਘ ਧਾਮੀ ਜੀ ਨੇ ਜ਼ਿਕਰ ਕੀਤਾ ਹੈ ਕਿ 28 ਤਰੀਕ ਦੇ ਬਜਟ ਇਜਲਾਸ ਦੇ ਵਿੱਚ ਸਿੰਘ ਸਾਹਿਬ ਦੀ ਨਿਯੁਕਤੀ, ਯੋਗਤਾ, ਕਾਰਜਸ਼ੀਲਤਾ, ਉਹਨਾਂ ਦੀ ਨਿਯੁਕਤੀ ਤੇ ਉਹਨਾਂ ਦੀ ਵਿਦਾਇਗੀ ਸਮੇਂ ਇਹ ਵਿਸ਼ੇਸ਼ ਜਿਹੜੇ ਆ ਉਹ ਪ੍ਰੋਗਰਾਮ ਕੀਤੇ ਜਾਣਗੇ। ਉਹਨਾਂ ਦੀ ਵਿਦਾਇਗੀ ਵੀ ਬੜੇ ਸਨਮਾਨ ਤੇ ਸਤਿਕਾਰਯੋਗ ਹੋਣੀ ਚਾਹੀਦੀ ਹੈ। ਇਹ ਇਸ ਗੱਲ ਦੇ ਲਈ ਮਤਾ ਲਿਆਂਦਾ ਜਾ ਰਿਹਾ। ਮੈਨੂੰ ਲੱਗਦਾ ਹੈ ਕਿ ਇਹ ਬਹੁਤ ਸਾਰੇ ਮਸਲਿਆਂ ਦਾ ਹੱਲ ਹੋਏਗਾ, ਜਿਹਦੇ ਵਿੱਚ ਪੰਥਕ ਏਕਤਾ ਤੇ ਖਾਸ ਤੌਰ ਤੇ ਸਿੱਖ ਵਿਰੋਧੀ ਸ਼ਕਤੀਆਂ ਇਹਨਾਂ ਗੱਲਾਂ ਦਾ ਮੁੱਦਾ ਬਣਾ ਕੇ ਸਾਡੇ ਵਿੱਚ ਪਾੜਾ ਪਾ ਰਹੀਆਂ ਨੇ, ਸਾਡੀਆਂ ਸੰਸਥਾਵਾਂ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰ ਰਹੀਆਂ ਨੇ। ਸੋ ਅਸੀਂ ਅਪੀਲ ਕਰਦੇ ਹਾਂ ਸਮੁੱਚੀਆਂ ਸੰਪਰਦਾਵਾਂ ਨੂੰ, ਸਮੁੱਚੀਆਂ ਜਥੇਬੰਦੀਆਂ ਨੂੰ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਜਿਨ੍ਹਾਂ ਦੀ ਵੱਡੀ ਜ਼ਿੰਮੇਵਾਰੀ ਆ, ਤੁਹਾਡੀ ਸੰਸਥਾ ਸਿੱਖ ਆਵਾਮ ਵੱਲੋਂ ਚੁਣੀ ਹੋਈ ਆ, ਉਸ ਦੇ ਵੱਲੋਂ ਲਿਆਂਦੇ ਜਾ ਰਹੇ ਮਤੇ ਦਾ ਡਟ ਕੇ ਸਮਰਥਨ ਕਰੀਏ। ਕਿਸੇ ਤਰ੍ਹਾਂ ਦੇ ਵੈਰ ਵਿਰੋਧ ਤੇ ਪ੍ਰਦਰਸ਼ਨਾਂ ਤੋਂ ਆਪਣੇ ਆਪ ਨੂੰ ਅਸੀਂ ਦੂਰ ਕਰੀਏ, ਕਿਉਂਕਿ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਜੇ ਗੁਰੂ ਦੇ ਉਸ ਬਾਣੀ ਦੇ ਆਸ਼ੇ ਨੂੰ ਅਸੀਂ ਸਤਿਕਾਰ ਤੇ ਸਨਮਾਨ ਕਰਦੇ ਹਾਂ ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਇਕੱਤਰ ਹੋ ਕੇ ਜਿਹੜੀਆਂ ਗੱਲਾਂ ਤੇ ਵਿਰੋਧੀ ਧਿਰਾਂ, ਵਿਰੋਧੀ ਸ਼ਕਤੀਆਂ, ਸਿੱਖ ਮਾਰੂ ਨੀਤੀਆਂ ਲੈ ਕੇ ਚੱਲ ਰਹੇ ਜਿਹੜੇ ਲੋਕ ਨੇ, ਉਹ ਭਾਵੇਂ ਸਾਡੇ ਨੇ ਤੇ ਭਾਵੇਂ ਸਾਡੇ ਦੂਜੇ ਪਾੜੇ ਦੇ ਨੇ, ਉਹਨਾਂ ਨੂੰ ਖੁਸ਼ੀ ਹੁੰਦੀ ਆ ਤੇ ਉਹਨਾਂ ਨੂੰ ਇਸ ਗੱਲ ਦਾ ਬਲ ਮਿਲਦਾ। ਇਹਨਾਂ ਮਸਲਿਆਂ ਤੋਂ, ਇਹਨਾਂ ਹਾਲਾਤਾਂ ਤੋਂ ਸਾਨੂੰ ਬਚਣਾ ਚਾਹੀਦਾ। ਸੋ ਹੱਥ ਬੰਨ੍ਹ ਕੇ ਸਮੁੱਚੀ ਸਿੱਖ ਆਵਾਮ ਨੂੰ ਬੇਨਤੀ ਆ ਕਿ ਆਓ, ਜਿਹੜਾ ਫੈਸਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਤੁਹਾਡੇ ਕਚਹਿਰੀ ਦੇ ਵਿੱਚ ਲੈ ਕੇ ਆਂਦਾ, ਉਸ ਨੂੰ ਪ੍ਰਵਾਨ ਚੜ੍ਹਾਈਏ। ਆਉਣ ਵਾਲੇ ਸਮੇਂ ਦੇ ਅੰਦਰ, ਚਾਹੇ ਉਹ ਅੱਜ ਤੇ ਚਾਹੇ ਅੱਜ ਤੋਂ ਪਹਿਲਾਂ ਦੇ ਸਮੇਂ ਤੇ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਈ ਤਰ੍ਹਾਂ ਦੀਆਂ ਦੂਸ਼ਣਾਂ ਲਾਈਆਂ ਜਾਂਦੀਆਂ ਕਿ ਇਹਨਾਂ ਨੇ ਇਸ ਤਰ੍ਹਾਂ ਕਰਤਾ, ਇਸ ਤਰ੍ਹਾਂ ਕਰਤਾ, ਉਹਨਾਂ ਦਾ ਸਦੀਵੀਂ ਹੱਲ ਲੱਭਿਆ ਜਾ ਸਕੇ। ਸੋ ਸਮੁੱਚੇ ਸ਼੍ਰੋਮਣੀ ਕਮੇਟੀ ਮੈਂਬਰ ਸਾਹਿਬਾਨ, ਸਮੁੱਚੀਆਂ ਸਿੱਖ ਸੰਪਰਦਾਵਾਂ, ਜਥੇਬੰਦੀਆਂ, ਸਭ ਨੂੰ ਅਪੀਲ ਹੈ ਕਿ ਆਓ ਇਕੱਤਰ ਹੋ ਕੇ ਅਜਿਹੇ ਮਸਲੇ ਦਾ ਸੁਖਾਵਾਂ ਹੱਲ ਤੇ ਗੁਰੂ ਦੇ ਆਸ਼ੇ ਮੁਤਾਬਕ ਕੱਢਣ ਵਾਸਤੇ ਜੋ ਸ਼੍ਰੋਮਣੀ ਕਮੇਟੀ ਉਪਰਾਲਾ ਕਰ ਰਹੀ ਆ, ਉਸ ਦਾ ਡਟ ਕੇ ਸਹਿਯੋਗ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ